ਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਆ ਭਰਾ, ਠੀਕ ਠਾਕ ਹੋ? ਸਾਰੇ ਭਰਾ ਆਪਣੇ ਲਹਿੰਦੇ ਪੰਜਾਬ ਵਾਲੇ, ਚੜ੍ਹਦੇ ਪੰਜਾਬ ਵਾਲੇ, ਸਾਰੇ ਭਾਈਆਂ ਨੂੰ ਵੀਰੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ ਦੋਸਤੋ, ਕੀ ਹਾਲ ਨੇ, ਠੀਕ ਹੋ? ਸਾਰਿਆਂ ਦਾ ਬਾਈਆਂ ਦਾ ਉਮੀਦ ਕਰਦੇ ਹਾਂ ਮਾਲ ਪਸ਼ੂ ਠੀਕ ਠਾਕ ਹੋਊਗਾ। ਕਿੰਨੇ ਭਰਾ ਆਪਾਂ ਨੂੰ ਦੇਖਦੇ ਨੇ ਦੂਰੋਂ ਨੇੜਿਓਂ। ਧੁੰਦ ਲੱਗ ਗਈ ਬਹੁਤ ਪੈਣ ਵੀਰੇ, ਆ ਦੇਖ ਲਓ, ਬਹੁਤ ਜ਼ਿਆਦਾ ਧੁੰਦ ਦਾ ਮਹਾਰ ਹੈਗਾ। ਡੰਗਰ ਪਸ਼ੂ ਹੁਣ ਬਾਹਰੇ ਨਿਕਲਦੇ ਨਹੀਂ ਹੈਗੇ। ਤੂੜੀ ਨੂੰ ਜਾਂਦੇ ਆਗੇ, ਤੂੜੀ ਲਿਆਉਂਦੇ ਆ ਜਾ ਕੇ। ਮੂੰਗਫਲੀ ਦਾ ਠਾਂਗਰ ਆਪਣੇ ਸ਼ਹਿਰ ਸੁਨਾਮ ਵਿੱਚ ਆ ਰਿਹਾ ਗਾ। ਹੁਣ ਬਾਈ ਨੇ ਕਿਸੇ ਨੇ ਫੋਨ ਕਰਿਆ ਗਾ, ਜਾਂਦੇ ਆਗੇ ਇੱਧਰ। ਤੇ ਆਪਣੇ ਡੰਗਰ ਪਸ਼ੂਆਂ ਦਾ ਰੱਖਿਆ ਕਰੋ ਖਿਆਲ। ਤੇ ਐਤਕੀ ਯਾਰ ਦੋਸਤ ਲੇਟ ਹੋ ਗਏ, ਠੀਕ ਆ, ਲੇਟ ਹੋ ਗਏ ਐਤਕੀ। ਡੰਗਰਾਂ ਵਾਸਤੇ ਯਾਰ ਨੀਰਾ ਨੂਰਾ ਡਗਾਉਣ ਵਾਸਤੇ ਠਾਂਗਰ ਠੁੰਗਰ ਡਗਾਉਣਾ ਗਾ। ਦੇਖੋ ਪਸ਼ੂਆਂ ਦਾ ਬਹੁਤ ਜ਼ਿਆਦਾ ਐਂ ਲਾ ਲਾ ਵੀ ਸਿਆਲ ਦੇ ਵਿੱਚ ਆਹ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਧੁੰਦਾਂ ਦੇ ਵਿੱਚ ਹੋ ਜਾਂਦਾ ਗਾ, ਔਖਾ ਹੋ ਜਾਂਦਾ ਗਾ ਬਹੁਤ ਜ਼ਿਆਦਾ। ਮੈਂ ਤਾਂ ਪੱਲੜ ਪੁੱਲੜ ਲਾਏ ਹੋਏ ਨੇ, ਕੰਮ ਚੱਲ ਰਿਹਾ ਵੀਰੇ ਹਜੇ ਯਾਰ, ਕੰਮ ਰਹਿੰਦਾ ਗਾ ਤੇ ਘਰ ਦਾ ਤੇ ਕੰਮਕਾਰ ਚੱਲ ਰਿਹਾ ਗਾ। ਮਿਸਤਰੀ ਆਊਗਾ ਆਪਣੇ ਨੂੰ ਹਫ਼ਤੇ ਨੂੰ ਤੇ ਕੰਮ ਰਹਿੰਦਾ ਗਾ। ਇੱਧਰ ਆਪਾਂ ਕਹਿੰਦਾ ਇੱਧਰ ਕੀ ਕਰਨਾ, ਇੱਧਰ ਵੀ ਜਗ੍ਹਾ ਸਾਫ਼ ਬਣਾਉਣੀ ਆ। ਇੱਧਰ ਕਹਿੰਦਾ ਕਿਹੜੀ ਆਹ ਜਗ੍ਹਾ ਪਈ ਆ ਟੈਂਕੀ ਵਾਲੀ, ਟੈਂਕੀਆਂ ਪਈਆਂ ਨੇ ਇੱਧਰ। ਇੱਧਰ ਆਪਾਂ ਨੇ ਸ਼ੈੱਡ ਵਗੈਰਾ ਪਾਉਣਾ ਗਾ, ਤੂੜੀ ਵਾਲੀ ਜਗ੍ਹਾ ਪਾਉਣੀ ਆ ਵਿੱਚ। ਇੱਧਰ ਬੱਕਰੀਆਂ ਦਾ ਠੰਗ ਰੱਖਿਆ ਕਰਾਂਗੇ। ਇੱਥੇ ਇੱਧਰ ਕੰਧ ਆ ਜਾਊਗਾ ਉਰੇ ਕਾਗਜ਼ ਲਵੇ। ਇੱਧਰ ਠੰਗ ਠੁੰਗ ਰੱਖ ਕੇ ਚੰਗੀ ਤਰ੍ਹਾਂ ਵਧੀਆ ਸ਼ੈੱਡ ਵਗੈਰਾ ਲਾ ਕੇ ਜਦੋਂ ਧੁੱਪਾਂ ਜਿਹੀਆਂ ਲੱਗ ਗਈਆਂ ਪੈਣ, ਹੁਣ ਕੰਮ ਚਲਾਉਣਾ ਬਸ ਆਪਾਂ ਨੇ। ਮਿਸਤਰੀ ਆਊਗਾ ਦੋ ਚਾਰ ਦਿਨਾਂ ਤੱਕ। ਇੱਧਰ ਬਰਾਂਡਾ ਪਾ ਦੇਣਾ ਗਾ ਠੰਗ ਠੁੰਗਰ ਵਾਲਾ, ਨੀਰੇ ਵਾਲਾ ਬੱਕਰੀਆਂ ਦੇ। ਤੇ ਇੱਧਰਲੇ ਪਾਸੇ ਆਪਾਂ ਕਿੱਥੇ ਡੇਕ ਖੜੀ ਹੈ ਹੁਣ ਆਪਣੀ, ਇੱਧਰ ਇੱਧਰ ਆਪਾਂ ਨੇ ਪਾ ਦੇਣਾ ਸ਼ੈੱਡ, ਛੋਟਾ ਜਿਹਾ ਸ਼ੈੱਡ ਪਾ ਦਾਂਗੇ। ਕੁਛ ਤਾਂ ਆਪਣਾ ਹੈਗਾ ਗਾ। ਇੱਧਰੋਂ ਬੱਕਰੀਆਂ ਕੱਢ ਕੇ ਆਪਾਂ ਇੱਧਰ ਲਿਆ ਕਰਾਂਗੇ ਉਰੇ ਆਹ ਜਗ੍ਹਾ 'ਤੇ। ਇੱਥੇ ਖੋਲੀਆਂ ਲਾ ਦਾਂਗੇ। ਖੋਲੀਆਂ ਲਾ ਕੇ ਇੱਥੇ ਕਹਿੰਦਾ ਨੀਰਾ ਨੂਰਾ ਪਾ ਦਿਆ ਕਰਾਂਗੇ ਨੇ ਨੇ ਬੱਕਰੀਆਂ ਨੂੰ ਦੇਖ ਲਿਆ ਕਰਾਂਗੇ ਵੀ ਕੋਈ ਬੱਕਰੀ 'ਚ ਕੋਈ ਫਾਲਟ ਤਾਂ ਨਹੀਂ, ਕੋਈ ਖੁਰੀ 'ਚ ਤਾਂ ਨਹੀਂ, ਕੋਈ ਪੈਰਾਂ ਪੂਰਾਂ 'ਚ ਕਿਸੇ ਤਰ੍ਹਾਂ ਦਾ ਕੋਈ ਫਾਲਟ, ਸਾਰਾ ਕੁਝ ਦੇਖ ਲਿਆ ਕਰਾਂਗੇ। ਠੀਕ ਆ। ਇੱਧਰ ਆ ਗਿਆ ਆਪਣੀਆਂ ਮੱਝਾਂ, ਆਪਣਾ ਬੱਕਰਾ ਬੰਨਿਆ ਹੋਇਆ ਗਾ ਇੱਧਰ ਬਾਦਲ। ਤੇ ਰਾਤ ਆਪਣੀ ਬਾਈ ਮੈਂਸ ਸੂ ਪਈ, ਵਧਾਈਆਂ ਤੁਹਾਨੂੰ ਸਾਰੇ ਬਾਈਆਂ ਨੇ ਤਾਂ। ਤੇ ਆਹ ਝੋਟੀ ਸੂਈ ਆਪਣੀ ਪਹਿਲਣ, ਤੇ ਇਹਨੇ ਬੂਰੀ ਕੱਟੀ ਦਿੱਤੀ ਹੈਗੀ। ਆਹ ਦੇਖੋ ਤੁਸੀਂ, ਬਹੁਤ ਸੋਹਣੀ ਦਿੱਤੀ ਆ ਬੂਰੀ ਕੱਟੀ, ਪਾਲਾਂਗੇ ਸ਼ੌਂਕ ਨਾਲ। ਉਹ ਪਰਲੇ ਪਾਸੇ ਮੱਝ ਖੜੀ ਆ ਬੰਨੀ, ਤੇ ਉਹਨੇ ਵੀ ਸੂਣਾ ਗਾ ਥੋੜ੍ਹੇ ਕੁ ਦਿਨਾਂ ਤੱਕ, ਪੰਦਰਾਂ ਕੁ ਦਿਨਾਂ ਤੱਕ ਉਹਨੇ ਸੂਣਾ ਗਾ ਇਹਨੇ। ਆਹ ਮੱਝ ਨੇ ਆਪਣੀ ਨੇ, ਇਹਨੇ ਤੀਜੇ ਸੂਣਾ ਹੁਣ ਆਪਣੇ ਲਵੇ। ਠੀਕ ਆ। ਤੇ ਆਹ ਆਪਣੀ ਉਸੇ ਦੀ ਝੋਟੀ ਆ ਇਹ, ਪਰਲੀ ਮੱਝ ਦੀ ਉਸੇ ਦੀ ਝੋਟੀ ਆ ਇਹ। ਇਹਦੀ ਇਹ ਹੈਗੀ, ਇਹਦੀ ਪਹਿਲੇ ਸੂਏ ਦੀ ਇਹ ਹੈਗੀ, ਉਹਦੀ ਇਹ ਪਹਿਲੇ ਸੂਏ ਦੀ ਇਹ ਆ, ਪਹਿਲਾ ਸੂਆ ਕਿਹੜੇ ਨੇ ਹੁਣ ਵਿਚਾਲੇ ਦਿੱਤਾ ਤੇ ਉਹ ਕੱਟਾ ਸੀਗਾ, ਉਹ ਵੇਚਤਾ ਤੇ ਆਪਾਂ ਨੇ, ਕੱਟਿਆਂ ਤੋਂ ਕੀ ਕਰਾਉਣਾ ਆਪਾਂ ਨੇ, ਹਨਾ। ਤੇ ਇਹ ਆਪਣੇ ਡੰਗਰ ਪਸ਼ੂ ਨੇ। ਆਪਣਾ ਇੱਧਰ ਖੜਿਆ ਗਾ ਬੱਕਰਾ ਬਾਦਲ। ਤੇ ਇੱਧਰ ਆਪਾਂ ਨੇ ਮੇਮਣੇ ਬੰਦ ਕਰਕੇ ਨੇ ਵੀਰੇ। ਦੇਖ ਲੈ ਸਿਆਲ 'ਚ ਠੰਡ 'ਚ ਆਏ ਪਏ ਨੇ, ਮੇਮਣੇ ਬਚਾਉਣੇ ਬਹੁਤ ਔਖੇ ਨੇ। ਆਹ ਦੇਖ ਮੇਮਣੇ ਬਾੜ ਰੱਖੇ ਨੇ ਇਹਦੇ 'ਚ ਆਪਾਂ ਨੇ, ਬਹੁਤ ਔਖਾ ਹੈਗਾ ਠੰਡ ਦੇ ਵਿੱਚ ਐਂ ਬਚਾਉਣੇ। ਤੂੜੀ ਰੱਖਣੀ ਪੈਂਦੀ ਥੱਲੇ, ਖੱਦਰ ਦੀ ਬੋਰੀ ਫਸਾਉਣੀ ਪੈਂਦੀ ਆ, ਦੁੱਧ ਨਾਲ ਟਕਾਉਣਾ ਪੈਂਦਾ। ਦੁੱਧ ਬਹੁਤ ਪਿਆਉਣਾ ਇਹਨਾਂ ਨੂੰ, ਐਂ ਟਕਾ ਦਿੰਦੇ ਆਗੇ ਬੀਨਾ ਵਾਂਗੂ, ਫੇਰ ਇਹ ਕਿਤੇ ਜਾ ਕੇ ਰੱਜਦੇ ਨੇ ਮੇਮਣੇ। ਆਹ ਆਪਣਾ ਆ ਗਿਆ ਆਸਣ, ਉਰੇ ਆਪਾਂ ਰਾਤ ਨੂੰ ਭਾਈ ਪੈਨੇ ਹੁੰਦੇ ਆ, ਠੀਕ ਹੈ। ਇੱਧਰ ਸੀਮੈਂਟ ਸਮੁੰਟ ਆ ਗਿਆ, ਕੰਮ ਚੱਲ ਰਿਹਾ, ਕਿਉਂ ਲਈ ਹੁਣ ਆਪਾਂ ਨੇ ਕੰਮ ਚਲਾਉਣਾ, ਠੀਕ ਆ। ਸੀਮੈਂਟ ਵਾਧੂ ਪਿਆ ਆਪਣੇ ਲਵੇ, ਰੇਤਾ ਰੂਤਾ ਪਿਆ ਗਾ ਇੱਧਰ, ਪਲਾਸਟਰ ਪਲੂਸਟਰ ਸਾਰਾ ਕੁਛ ਕਰ ਦੇਣਾ ਆਪਾਂ ਨੇ ਦਾਤੇ ਦੀ ਕਿਰਪਾ ਨਾਲ, ਤੁਹਾਡੇ ਵਰਗੇ ਭੈਣ ਭਾਈਆਂ ਦੇ ਪਿਆਰ ਨਾਲ। ਤੇ ਉਰੇ ਆਪਾਂ ਬਾਈ ਰਾਤ ਨੂੰ ਉਰੇ ਕਰਦੇ ਆਂਗੇ, ਪੈਨੇ ਆਂਗੇ ਰਾਤ ਨੂੰ ਟਾਈਮ ਪਾਸ, ਤੇ ਡੰਗਰ ਪਸ਼ੂ 'ਚ ਨਿਗਾਹ ਰਹਿੰਦੀ ਆ, ਨਹੀਂ ਤਾਂ ਨਹੀਂ ਇੱਥੇ ਧੂਈ ਲਾ ਲੈਂਦੇ ਅੰਦਰ। ਆਹ ਫਿਰਦੇ ਨੇ ਆਪਣੇ ਮੁਰਗੇ। ਇੱਕ ਯਾਰ ਮੁਰਗਾ ਆਪਣਾ ਕੁੱਤਾ ਲੈ ਗਿਆ ਚੱਕ ਕੇ ਸੀਲ, ਕਿੱਦੇ ਘਰ ਪੈ ਰਿਹਾ ਤੇ ਨਾ ਬਹੁਤ ਜ਼ਿਆਦਾ ਨੁਕਸਾਨ ਕਰਿਆ। ਅਸੀਂ ਉਧਰ ਬਾਗੇ ਪਿੰਡ 'ਚ ਮਦਾਨਾ ਮਦੂਨਾ ਵੰਡਣ ਚ ਵਾਖ, ਤੇ ਇੱਧਰ ਕੀ ਕਰਿਆ ਅਸੀਂ ਨੇ, ਪਰਲੇ ਘਰ ਵਾਗੇ। ਇੱਧਰੋਂ ਜਦ ਤੁਸੀਂ ਆਏ ਕਿ ਨਾ, ਸੀਲ ਮੁਰਗਾ ਸੀਗਾ ਬਹੁਤ ਸੋਹਣਾ, ਇਹ ਦੇਸੀ ਹੈਗਾ ਉਹ ਯਾਰ, ਮਗਰੋਂ ਕੁੱਤਾ ਲੈ ਗਿਆ ਚੱਕ ਕੇ ਭੈਣ ਚ, ਤਾਂ ਬਹੁਤ ਦੁਖੀ ਹੋਇਆ ਮਨ ਨਜਾਇਜ਼। ਘੱਟੋ ਘੱਟ ਮੁਰਗਾ ਵੀ ਹੈਗਾ ਸੀਗਾ ਦਸ ਪੰਦਰਾਂ ਹਜ਼ਾਰ ਦਾ, ਬਾਹਲਾ ਤਕੜਾ ਮੁਰਗਾ ਸੀਗਾ। ਤੇ ਆਹ ਮੁਰਗੀਆਂ ਫਿਰਦੇ ਨੇ ਵਿੱਚ, ਆ ਦੇਖ ਮੁਰਗੀਆਂ ਫਿਰ ਜਾਂਦੇ ਨੇ ਵੀਰ ਵਿੱਚ, ਕੀੜਾ ਕੰਡਾ ਚੁਗ ਲੈਂਦੀਆਂ ਨੇ, ਠੀਕ ਆ। ਧੁੰਦ ਨੇ ਯਾਰ ਬਹੁਤ ਬੁਰਾ ਹਾਲ ਕਰਿਆ ਪਿਆ ਗਾ। ਹੁਣ ਸਾਰੇ ਪ੍ਰਬੰਧ ਆਪਾਂ ਸੁੱਖ ਰੱਖੇ ਦਾਤਾ ਆਪਣੇ, ਜਦੋਂ ਘਰ ਦਾ ਕੰਮ ਨਿਬੜ ਗਿਆ ਨਾ। ਆਹ ਦੇਖੋ ਧੁੰਦ ਦੇਖੋ ਤੁਸੀਂ, ਬਹੁਤ ਜ਼ਿਆਦਾ ਆ। ਮਾਲ ਪਸ਼ੂ ਲੈ ਕੇ ਜਾਂਦੇ ਬਾਹਰ ਕਿ ਨਾ, ਦੀਂਦਾ ਹੀ ਨਹੀਂ ਕੁਛ। ਜਦੋਂ ਐਨ ਗਰਮੀ ਗੁਰਮੀ ਜਿਹੀ ਹੋ ਗਈ ਵਧੀਆ, ਨਿਕਲ ਗਿਆ ਜਾ ਕੇ, ਠੀਕ ਆ, ਨਿਕਲ ਗਿਆ ਜਦੋਂ ਜਾ ਕੇ, ਉਹਦਾ ਆਪਾਂ ਸ਼ੈੱਡ ਵਗੈਰਾ ਇੱਥੇ ਸਾਰਾ ਕੁਛ ਲਾ ਦੇਣਾ। ਤੇ ਇਹ ਆਪਣਾ ਆ ਗਿਆ ਯਾਰ ਮਿੱਤਰ ਭੋਲਾ ਖੜਿਆਲ ਦਾ, ਇਹ ਬਾਈ, ਇਹ ਆਪਣਾ ਭਾਈ ਆਗਾ। ਹੋਰ ਭੋਲੇ?
ਵਧੀਆ।
ਠੀਕ ਆ?
ਵਧੀਆ ਜੀ, ਓਕੇ ਐਨ।
ਪਰਿਵਾਰ ਠੀਕ ਆ ਵੀਰੇ? ਇਹ ਬਾਈ ਲਈ ਵੀ ਬੱਕਰੀਆਂ ਰੱਖੀਆਂ ਹੋਈਆਂ ਨੇ।
ਪਰਿਵਾਰ ਠੀਕ ਆ ਜੀ।
ਕੈ ਕੁ ਬੱਕਰੇ ਨੇ ਭੋਲੇ ਆਪਣੇ ਲਵੇ?
ਆਪਣੇ ਹੈਗੀਆਂ ਨੇ ਜੀ ਤੀਹ ਕੁ ਬੱਕਰੀਆਂ।
ਤੀਹ ਬੱਕਰੀਆਂ ਨੇ। ਇਹ ਆਪਣੇ ਨਾਲ ਬਹੁਤ ਪ੍ਰੇਮ ਰੱਖਦਾ, ਆਪਣਾ ਰਿਸ਼ਤੇਦਾਰ ਆਗਾ ਤੇ ਆਪਣਾ ਭਾਈ ਆ। ਤੇ ਆ ਗਿਆ ਸਾਡਾ ਤੀਰੂ। ਹਾਂ, ਤੀਰੂ ਆ ਗਿਆ। ਇਹ ਤੀਰੂ ਚਿੜੀਆਂ ਦਾ ਬਹੁਤ ਸ਼ੌਕੀਨ, ਇਹਨਾਂ ਨੂੰ ਚਿੜੀਆਂ ਵੀ ਲਿਆ ਕੇ ਦੇਣੀਆਂ ਨੇ ਸਾਹ ਚ ਐਤਕੀ, ਠੀਕ ਹੈ। ਐਤਕੀ ਬੱਲੇ ਬੱਲੇ ਕਰਾ ਦੇਣੀ ਆਪਾਂ ਨੇ
ਉਹਦੇ ਆਪੇ ਯਾਰ ਭਾਵੇਂ
ਤੁਹਾਡੇ ਵਰਗੇ ਭਾਈਆਂ ਦੀ ਕਿਰਪਾ ਨਾਲ। ਆਪਣੇ ਆਹ ਆਹ ਕਿੱਕਰ ਰੱਖ ਲਈ ਤੀਗੀ ਦਾਤਣਾ ਦੁੱਤਣਾ ਕਰਨ ਵਾਸਤੇ। ਚਲ ਐ ਤੁਹਾਨੂੰ ਪਤਾ ਫਿਰ ਕੀ ਗੱਲ, ਦੰਦ ਦੁੰਦ ਸਾਫ਼ ਰਹਿੰਦੇ ਨੇ, ਹੈਨਾ।
ਤਿੰਨ ਤਿੰਨ ਦੰਦ ਗਾਜਰ, ਗੁੜ, ਲਸਣ ਕੁੱਟ ਕੇ, ਅਦਰਕ ਗੁੜ ਰਲਾ ਕੇ
ਸਾਰੇ ਭਾਈਆਂ ਦਾ ਆਪਣਾ ਆਪਣੇ ਬਲੌਗ 'ਚ ਅੱਜ ਧੰਨਵਾਦ। ਆਪਾਂ ਬਲੌਗ ਨਵੇਂ ਤੋਂ ਨਵੇਂ ਲੈ ਕੇ ਆਇਆ ਕਰਾਂਗੇ ਵੀਰੇ, ਗਾਹਾਂ ਦੇ ਗਾਹਾਂ ਸਪੋਰਟ ਕਰਿਆ ਕਰੋ। ਧੰਨਵਾਦ ਤੁਹਾਡਾ, ਮਿਹਰਬਾਨੀ। ਦੱਸਿਆ ਕਰਾਂਗੇ ਨਵੀਂ ਤੋਂ ਨਵੀਂ ਤੁਹਾਨੂੰ ਗੱਲਬਾਤ।
ਦੋ ਗੋਲੀਆਂ ਲੈ ਕੇ ਜਾਊਂਗਾ ਜਿੱਤੇ ਤੋਂ।